ਬਟਾਲਾ ਪੁਲਿਸ ਵੱਲੋਂ ਪਿੰਡਾਂ ਦੇ ਵਿੱਚ ਨਸ਼ੇ ਦੇ ਵਿਰੁੱਧ ਲੜਾਈ ਦੇ ਤਹਿਤ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਦੱਸਿਆ ਗਿਆ ਕਿ ਇੱਥੇ ਪਿੰਡ ਸ਼ੇਖੂਪੁਰਾ ਦੇ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਚੁੰਜੀਤ ਤੇ ਰੇਡ ਕੀਤੀ ਗਈ ਤੇ ਉੱਥੇ ਹੀ ਐਸਐਸਪੀ ਬਟਾਲਾ সোহਿਲ ਕਾਸਮ ਮੀਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਨਸ਼ਿਆਂ ਦੇ ਖਿਲਾਫ ਇਹ ਵੱਡਾ ਐਕਸ਼ਨ ਜਾਰੀ ਹੈ ਇਸ ਤਹਿਤ ਕਾਸੋ ਆਪਰੇਸ਼ਨ ਚਲਾਇਆ ਗਿਆ ਉਹਨਾਂ ਦਾ ਮਕਸਦ ਹੀ ਨਸ਼ੇ ਦੇ ਇਸ ਕਾਲੇ ਧੰਦੇ ਨੂੰ ਕਰਨ ਵਾਲਿਆਂ ਨੂੰ ਕਾਬੂ ਕਰਨਾ ਹੈ ਉਹਨਾਂ ਸਖਤ ਕਾਨੂੰਨੀ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਉਹਨਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਉਹਨਾਂ ਵੱਲੋਂ ਸ਼ੱਕੀ ਥਾਵਾਂ ਤੇ ਇਲਾਕਿਆਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਵੱਲੋਂ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ ਹੈ ਤੇ ਸਖਤੀ ਦੇ ਨਾਲ ਆਪਰੇਸ਼ਨ ਕਾਸ ਨੂੰ ਲੈ ਕੇ ਅਭਿਆਨ ਜਿਹੜਾ ਹੈ ਉੱਚ ਲਾਇਆ ਗਿਆ ਹੈ। ਐਸ ਕੇ ਯੂਜ ਕਰਦਾ ਤਾ ਹਾਂਜੀ അത് <makes> <reoot> ਇਹ ਮਤਲਬ ਹੈ ਉਹ ਬੜੀ ਤਾਂ ਬਹੁਤ ਵਜੇ ਉਹਨਾਂ ਨੇ ਕਾफी ਨਿਕੇਲ ਕੱਸੀ ਹੈ ਜੀ ਇੱਥੇ ਤੇ ਪ੍ਰਾਈਮ ਪ੍ਰਾਜ ਹੈ ਕਿ 2 ਵਜੇ ਤੱਕ ਰਾਉਂਡ ਮਾਰਦੇ ਰਹਿੰਦੇ ਸਨ ਹਾਂ ਜੀ ਹਾਂ ਠੀਕ ਆ ਸਰ ਧੰਨਵਾਦ ਜੀ ਪਾਣੀ ਸਰ ਨਹੀਂ ਆ ਮੰਡੇ ਕਰਕੇ ਥੋੜਾ ਜਿਹਾ ਆਫਿਸ ਠੀਕ ਆ ਸਰ ਥੈਂਕ ਯੂ ਥੈਂਕ ਯੂ ਤਾਂ ਵੀ ਸਮ ਸਮੇਂ ਤੇ ਬੜੀ ਨੀ ਪਾਰਨੀ ਕੀਤੀ ਜਾਂਦੀ ਹੈ ਹਨ ਅਸੀਂ ਮੌਜੂਦਾ ਪੁਲਿਸ ਸੇਕਟਰ ਤੋਂ ਅਲਾਵਾ ਇਸ ਦੇ ਅਸਰ ਸਹਾਰਾ ਤੇ ਇਹ ਵੀ ਅੱਜ ਕਿਸ ਦੀ ਅਗਵਾਈ ਦੇ ਵਿੱਚ ਤਾਂ ਅਸੀਂ ਬੇਸਿਕਲੀ ਸ਼ੇਖਪੁਰਾ ਆਏ ਹੋਏ ਨੇ ਤੇ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਨੇ ਇਸ ਤੋਂ ਇਲਾਵਾ ਜਿਹੜਾ ਗਾਂਧੀ ਕੈਂਪ ਬਟਾਲੇ ਚ ਹੈਗਾ ਇੱਕ ਡਰਗ ਹੌਟਸਪੌਟ ਉਹ ਵੀ ਮੰਨਿਆ ਜਾਂਦਾ ਹੈ ਉੱਥੇ ਵੀ ਸ਼ਾਰਟ ਕਰ ਰਹੇ ਨੇ ਸ਼ਾਰਟ ਕਰਕੇ ਭੇਜਦੇ ਨੇ ਤਾਂ ਕਾਫੀ ਸੁਧਾਰ ਹੈਗਾ ਇਹ ਸਾਡਾ ਵੀ ਇੱਕ ਇੱਕ ਕੋਸ਼ਿਸ਼ ਹੈ ਕਿ ਸੀਨੀਅਰ ਆਫਸਰਸ ਆ ਆ ਕੇ ਇਥਾ ਜਿਹੜੇ ਐਕਚੁਅਲੀ ਗਰਾਉਂਡ ਤੇ ਜਿਹੜੀ ਲੋਕੀ ਹੈ ਉਹਨਾਂ ਦੇ ਨਾਲ ਅਸੀਂ ਇੰਟਰੈਕਟ ਕਰਦੇ ਹਾਂ ਕਿ ਅਸਲ ਦੇ ਵਿੱਚ ਕਿੰਨਾ ਫਰਕ ਪੈ ਗਿਆ ਉਹ ਸਾਨੂੰ ਜੈਨੂਇਨ ਓਨਸਟ ਫੀਡਬੈਕ ਲੋਕਾਂ ਵੱਲੋਂ ਆਉਂਦਾ ਹੈ ਤਾਂ ਉਹ ਇੱਕ ਸਾਡਾ ਇਨੀਸ਼ੀਏਟਿਵ ਹੈ ਸਾਡੀ ਇੱਕ ਪਹਿਲ ਹੈ ਬਾਕੀ ਜਿਹੜੇ ਲੋਕੀ ਕੰਮ ਕਰਦੇ ਹਨ ਉਹਨਾਂ ਲਈ ਇੱਕ ਡੈਟਰੈਂਸ ਹੁੰਦਾ ਹੈ ਕਿ ਪੁਲਿਸ ਦੀ ਨਿਗਾਹ ਹੈ ਤਾਂ ਨਾਲ ਦੇ ਨਾਲ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਵੀ ਹੈ ਸਾਡਾ ਇਹ ਤਾਂ ਇੱਥੇ ਅਸੀਂ ਹੁਣ ਥੋੜਾ ਜ਼ਿਆਦਾ ਫੋਕਸ ਕਰ ਰਹੇ ਨੇ ਇੱਥੇ ਵੀ ਕਾਫੀ ਸੁਧਾਰ ਹੋਇਆ ਹੈ ਇਟ ਇਜ਼ ਮੱਚ ਬੈਟਰ ਨਾਓ ਜਿਹੜਾ ਪਬਲਿਕ ਦੇ ਨਾਲ ਸਾਡੀ ਗੱਲ ਵੀ ਹੁੰਦੀ ਹੈ ਤਾਂ ਉਹ ਉਸ ਤਰ੍ਹਾਂ ਦਾ ਫੀਡਬੈਕ ਆ ਰਿਹਾ ਸੀਗਾ ਤਾਂ ਥੋੜਾ ਬਹੁਤ ਜਿਹੜਾ ਵੀ ਹੁੰਦਾ ਹੈ ਤਾਂ ਉਹਨੂੰ ਟੋਟਲੀ ਐਲੀਮੀਨੇਟ ਕਰਨ ਲਈ ਇਸ ਕੇਸ ਵਾਸਤੇ ਖੁਦਾ ਜਿਹੜੇ ਪ੍ਰੋਵੀਜ਼ਨਸ ਐ ਐਂਡੀਪੀਐਸ ਐਕਟ ਦੇ ਤਹਿਤ ਹੈ 68 ਐਫ ਦੇ ਵਿੱਚ ਅਸੀਂ ਜਿਹੜੇ ਨਸ਼ਾ ਤਸਕਰ ਹੈ ਕਮਰਸ਼ਲ ਕੁਆਂਟੀਟੀ ਵਾਲੇ ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਦੇ ਹੈ ਤਾਂ ਇਹਦੇ ਵਿੱਚ ਤਰੀਬਨ 110 ਜਿਹੜੇ ਤਸਕਰ ਹੈ ਉਹਨਾਂ ਦੀ ਅਸੀਂ ਪ੍ਰਾਪਰਟੀ ਫ੍ਰੀਜ਼ ਕਰ ਚੁੱਕੇ ਨੇ ਜਦੀ ਮਾਲੀਅਤ ਤਰੀਬਨ 35 ਕਰੋੜ ਦੀ ਹੈਗੀ ਹਜੇ ਵੀ ਕਾਫੀ ਸਾਰੇ ਸਾਡੇ ਪ੍ਰੋਪੋਜ਼ਲਸ ਹੈ ਇਨ ਪਾਈਪਲਾਈਨ ਹੈ ਕਿਉਂਕਿ ਇਹਨਾਂ ਦਾ ਜਿਹੜਾ ਅਪਰੂਵਲ ਹੈ ਇਟ ਕਮਸ ਫਰਮ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਆਉਂਦਾ ਹੈ ਡਾਕੂਮੈਂਟੇਸ਼ਨ ਦੀ ਲੋਡ ਹੁੰਦੀ ਹੈ ਪ੍ਰੋਪਰ ਮਤਲਬ ਹਰ ਇੱਕ ਚੀਜ਼ ਦਾ ਉਹ ਡਾਕੂਮੈਂਟੇਸ਼ਨ ਐਂਡ ਸਬਸਟੈਂਸ਼ੀਏਟ ਹਰ ਇੱਕ ਚੀਜ਼ ਕਰਨੀ ਪੈਂਦੀ ਹੈ ਕਿ ਮਲਟੀ ਟਾਇਰ ਲੈਵਲ ਡਾਕੂਮੈਂਟੇਸ਼ਨ ਚੈੱਕ ਉਹਦੀ ਹੋ ਜਾਂਦੀ ਹੈ ਬਟ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ ਲੀਗਲ ਐਕਸਪਰਟ ਸਾਡੇ ਇਸ ਕੰਮ ਤੇ ਲਗੇ ਹੋਏ ਨੇ ਤਾਂ ਜਿਹੜਾ ਵੀ ਪ੍ਰੋਪੋਜ਼ਲ ਅਸੀਂ ਭੇਜਦੇ ਹਾਂ ਆਲਮੋਸਟ ਵੀ ਹੈ 100% ਸਕਸੈਸ ਰੇਟ ਇਨ ਦਾ। ਸਭ ਤੋਂ ਪਹਿਲਾਂ ਫੀਡਬੈਕ ਸਾਨੂੰ ਕਾਫੀ ਚੰਗਾ ਆ ਰਿਹਾ ਹੈ ਲੋਕਾਂ ਵੱਲੋਂ। ਅਸੀਂ ਵੀ ਇੰਟਰੈਕਟ ਕਰਦੇ ਹਾਂ ਲੋਕਾਂ ਨਾਲ ਜਦੋਂ ਤੋਂ ਪੰਜਾਬ ਸਰਕਾਰ ਦੀ ਮੁਹਿੰਮ ਸਟਾਰਟ ਹੋਈ ਹੈ ਉਸ ਤੋਂ ਬਾਅਦ ਇਹ ਸਪਾਇਟ ਪੋਜ਼ਿਟਿਵ ਫੀਡਬੈਕ ਐਂਡ ਇੰਪੋਰਟੈਂਟਲੀ ਲੋਕੀ ਹੁਣ ਜਿੱਥੇ ਹੁੰਦਾ ਵੀ ਹੈ ਦੇ ਕੰਮ ਫਾਰਵਰਡ ਤਾਂ ਉਹ ਰਿਪੋਰਟ ਕਰਦੇ ਹੈ ਤਾਂ ਉਸੇ ਤਹਿਤ ਹੀ ਜਿਵੇਂ ਸੇਫ ਪੰਜਾਬ ਪਲੇਟਫਾਰਮ ਵੀ ਹੈਗਾ। ਉੱਚ ਕਰੀਬਨ 170 ਅਸੀਂ ਮੁਕਦਮੇ ਦਰਜ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਵੀ ਨਾ ਉਹ ਪੀਪਲ ਆਰ ਵੈਰੀ ਓਪਨ ਟੂ ਇਟ ਉਹ ਮੈਨੂੰ ਵੀ ਟਿਪਸ ਆਂਦੀਆਂ ਹੈ ਜਾਂ ਬਾਕੀ ਸੀਨੀਅਰ ਆਫਸਰਸ ਨੂੰ ਵੀ ਆਂਦੀਆਂ ਹੈ ਐਂਡ ਵੀ ਮੇਕ ਸ਼ੋਰ ਕਿ ਜਿੱਥੇ ਆ ਜਾਂਦੀ ਹੈ ਤਾਂ ਲੋਕਾਂ ਨੂੰ ਉਹ ਨਹੀਂ ਹੋਣਾ ਚਾਹੀਦਾ ਕਿ ਫਿਰ ਉਸ ਟਿਪ ਤੇ ਕੋਈ ਅਸਰ ਨਹੀਂ ਹੋਇਆ ਵੀ ਮੇਕ ਸ਼ੋਰ ਟੂ ਟੇਕ ਐਕਸ਼ਨ ਹਮੇਸ਼ਾ